ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਇਸ ਸ਼ੋਅ ਦੇ ਵਿੱਚ ਅੱਜ ਗੱਲ ਹੋਏਗੀ ਇੱਕ ਅਜਿਹੇ ਇੰਪੋਰਟੈਂਟ ਮੁੱਦੇ ਦੀ ਜਿਸ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਕਿਸੇ ਵੀ ਸੂਬੇ ਦੀ ਤਰੱਕੀ ਨਿਰਭਰ ਕਰਦੀ ਹੈ ਉੱਥੋਂ ਦੇ ਇਨਫਰਾਸਟ੍ਰਕਚਰ ਤੇ, ਯਾਨੀ ਕਿ ਮੁੱਢਲੇ ਢਾਂਚੇ ਤੇ। ਤੇ ਜੇ ਮੁੱਢਲੇ ਢਾਂਚੇ ਦੀ ਗੱਲ ਕਰਦੇ ਹਾਂ ਤਾਂ ਮੁੱਢਲੇ ਢਾਂਚਿਆਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਉਹ ਹੁੰਦੀ ਹੈ ਸੜਕੀ ਆਵਾਜਾਈ, ਰੋਡ ਇਨਫਰਾਸਟ੍ਰਕਚਰ ਤੁਹਾਡੇ ਸੂਬੇ ਦਾ, ਸਟੇਟ ਦਾ ਕਿਵੇਂ ਦਾ, ਕਿਉਂਕਿ ਉੱਥੇ ਹੀ ਤੁਹਾਡਾ ਵਪਾਰ ਵੀ ਨਿਰਭਰ ਕਰਦਾ ਹੈ, ਉੱਥੇ ਹੀ ਤੁਹਾਡਾ ਟੂਰਿਜ਼ਮ ਵੀ ਨਿਰਭਰ ਕਰਦਾ। ਸੋ ਅਜਿਹੀਆਂ ਚੀਜ਼ਾਂ ਹੋਣੀਆਂ ਬੜੀਆਂ ਜ਼ਰੂਰੀ ਨੇ। ਪਿਛਲੇ ਕੁਝ ਦਹਾਕੇ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਸੜਕੀ ਆਵਾਜਾਈ ਦਾ ਇੱਕ ਵੱਡਾ ਜਾਲ ਪੰਜਾਬ ਦੇ ਵਿੱਚ ਵਿਛਾਇਆ ਗਿਆ ਸੀਗਾ, ਜਿਸ ਦੇ ਕਰਕੇ ਚਾਰ ਲੇਨ, ਛੇ ਲੇਨ ਸੜਕਾਂ ਨੇ ਜਿਹੜੀਆਂ ਉਹ ਚਾਰੋਂ ਪਾਸੇ ਨਜ਼ਰ ਆਉਂਦੀਆਂ ਸੀ। ਪਰ ਹੁਣ ਕੁਝ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਪਾਪੂਲੇਸ਼ਨ ਵੱਧਦੀ ਆ, ਆਬਾਦੀ ਵੱਧਦੀ ਹੈ, ਜਿੱਦਾਂ ਗੱਡੀਆਂ ਦੀ ਗਿਣਤੀ ਵੱਧਦੀ ਹੈ, ਉੱਦਾਂ ਤੁਹਾਨੂੰ ਵਿਸਥਾਰ ਕਰਨਾ ਪੈਂਦਾ ਔਰ ਵਿਸਥਾਰ ਦੇ ਲਈ ਤੁਹਾਨੂੰ ਨਵੀਆਂ ਸੜਕਾਂ, ਨਵੇਂ ਪੁਲ, ਬਥੇਰਾ ਕੁਝ ਨਵਾਂ ਜਿਹੜਾ ਹਾਈਵੇ ਉਹ ਕੱਢਣੇ ਪੈਂਦੇ ਨੇ। ਹੁਣ ਅਜਿਹੇ ਦੇ ਵਿੱਚ N H A I ਵੱਲੋਂ ਕੁਝ ਅਜਿਹੇ ਪ੍ਰੋਜੈਕਟ ਪੰਜਾਬ ਦੇ ਲਈ ਸ਼ੁਰੂ ਕੀਤੇ ਗਏ ਸੀ ਜਾਂ ਪੰਜਾਬ ਦੇ ਵਿੱਚੋਂ ਹੋ ਕੇ ਗੁਜ਼ਰਦੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਸੀਗੇ, ਜਿਹੜੇ ਕਿ ਕੰਪਲੀਟ ਹੋ ਜਾਣ ਤਾਂ ਪੰਜਾਬ ਦੇ ਲਈ ਬਹੁਤ ਫਾਇਦੇਮੰਦ ਸਾਬਤ ਹੋ ਸਕਦੇ ਨੇ। ਪਰ N H A I ਦਾ ਦਾਅਵਾ ਹੈ ਕਿ ਪੰਜਾਬ ਸਰਕਾਰ ਸਾਨੂੰ ਸਮਰਥਨ ਨਹੀਂ ਦੇ ਰਹੀ, ਪੰਜਾਬ ਸਰਕਾਰ ਦੇ ਕਰਕੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਖਟਾਈ ਦੇ ਵਿੱਚ ਪੈ ਰਹੇ ਨੇ। ਕੇਂਦਰ ਸਰਕਾਰ ਦਾ ਵੀ ਦਾਅਵਾ ਹੈ, ਉਹਨਾਂ ਨੇ ਦਾਅਵਾ ਕੀਤਾ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਕਾਰਨ N H A I ਦੇ ਪ੍ਰੋਜੈਕਟ ਖਤਮ ਹੋਣ ਦੀ ਕਗਾਰ ਤੇ ਆ ਚੁੱਕੇ ਨੇ। ਕੇਂਦਰ ਦੇ ਨਵੇਂ ਪ੍ਰੋਜੈਕਟਾਂ ਦੇ ਵਿੱਚ ਮਾਨ ਸਰਕਾਰ ਵੱਲੋਂ ਅੜਿੱਕੇ ਜਾਣਬੁੱਝ ਕੇ ਪਾਏ ਜਾ ਰਹੇ ਨੇ। ਇਹ ਵਿਜੇ ਸਾਂਪਲਾ ਹੋਰਾਂ ਨੇ ਵੀ ਅੱਜ ਦਾਅਵਾ ਕੀਤਾ। N H A I ਦੇ ਪ੍ਰੋਜੈਕਟਾਂ ਨੂੰ ਖਤਮ ਕਰਨਾ ਸੂਬੇ ਦੀ ਆਰਥਿਕਤਾ ਲਈ ਇੱਕ ਵੱਡਾ ਝਟਕਾ ਸਾਬਤ ਹੋ ਸਕਦਾ ਹੈ। ਦਰਅਸਲ N H A I ਵੱਲੋਂ ਬਵੰਜਾ ਸੌ ਕਰੋੜ ਦੇ ਵਿੱਚ ਪੰਦਰਾਂ ਸੌ ਕਿਲੋਮੀਟਰ ਹਾਈਵੇ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਨੇ, ਜਿਸ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਦਾਅਵਾ ਇਹ ਕੀਤਾ ਜਾ ਰਿਹਾ ਕਿ ਦੋ ਸੌ ਛਪੰਜਾ ਕਿਲੋਮੀਟਰ ਅਤੇ ਅੱਠ ਹਜ਼ਾਰ ਦੋ ਸੌ ਪੰਤਾਲੀ ਕਰੋੜ ਰੁਪਏ ਦੇ ਸੱਤ ਹਾਈਵੇ ਪ੍ਰੋਜੈਕਟ ਸ਼ੁਰੂ ਹੀ ਨਹੀਂ ਹੋ ਸਕੇ। N H A I ਨੂੰ ਅਕਵਾਇਰ ਕੀਤੀ ਗਈ ਜ਼ਮੀਨ ਦੇ ਅੱਸੀ ਫੀਸਦ ਦਾ ਘੱਟੋ-ਘੱਟ ਕਬਜ਼ਾ ਨਹੀਂ ਮਿਲਿਆ। ਇਸ ਕਾਰਨ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਤਿੰਨ ਸੌ ਤਿੰਨ ਕਰੋੜ ਰੁਪਏ ਦੇ ਤਿੰਨ ਰਾਸ਼ਟਰੀ ਰਾਜਮਾਰਗ ਪ੍ਰੋਜੈਕਟਾਂ ਨੂੰ ਰੱਦ ਕਰ ਦਿੱਤਾ ਗਿਆ। N H A I ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਚਾਰ ਹਜ਼ਾਰ ਨੌ ਸੌ ਬਿਆਲੀ ਕਰੋੜ ਦੇ ਹੋਰ ਚਾਰ ਪ੍ਰੋਜੈਕਟਾਂ ਨੂੰ ਖਤਮ ਕੀਤਾ ਜਾ ਸਕਦਾ ਹੈ ਜੇਕਰ ਸਰਕਾਰ ਨੇ ਸਾਨੂੰ ਸਹਿਯੋਗ ਨਹੀਂ ਕੀਤਾ। ਸੂਤਰ ਇਹ ਵੀ ਦੱਸਦੇ ਨੇ ਕਿ ਬੀਤੇ ਦਿਨੀ ਕੇਂਦਰੀ ਮੰਤਰੀ NitinGadkari ਹੋਰਾਂ ਨੇ N H A I ਨਾਲ ਮੀਟਿੰਗ ਵੀ ਕੀਤੀ ਹੈ, ਜਿਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੀ ਸ਼ਾਮਲ ਹੋਏ ਸੀਗੇ ਔਰ ਉਹਨਾਂ ਨੂੰ ਵੀ ਇਹ ਕਿਹਾ ਗਿਆ ਕਿ ਤੁਸੀਂ ਸੁਹਿਰਦਤਾ ਦੇ ਨਾਲ N H A I ਦਾ ਸਹਿਯੋਗ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੈ ਪੰਜਾਬ ਦਾ ਹੋ ਸਕਦਾ। ਤੁਹਾਨੂੰ ਯਾਦ ਕਰਾ ਦਈਏ ਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ ਉਹ ਸ਼ੁਰੂ ਕੀਤੇ ਹੋਏ ਨੇ, ਜਿਸ ਦੇ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਉਹ ਹੈਗਾ ਦਿੱਲੀ ਕਟੜਾ ਜੰਮੂ ਹਾਈਵੇ, ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਜਿਸ ਨੂੰ ਅਸੀਂ ਕਹਿੰਦੇ ਹਾਂ, ਔਰ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਹ ਜਦੋਂ ਹਾਈਵੇ ਕੰਪਲੀਟ ਹੋ ਜਾਏਗਾ ਤਾਂ ਅੰਮ੍ਰਿਤਸਰ ਦੀ ਦੂਰੀ ਦਿੱਲੀ ਨਾਲੋਂ, ਦਿੱਲੀ ਦੀ ਦੂਰੀ ਪੰਜਾਬ ਦੇ ਨਾਲੋਂ ਬਹੁਤ ਜ਼ਿਆਦਾ ਘਟ ਜਾਏਗੀ, ਘੱਟੋ ਘੱਟ ਅੱਧੋ ਅੱਧਾ ਫਰਕ ਪੈ ਜਾਏਗਾ। ਦਾਅਵਾ ਤਾਂ ਇੱਥੋਂ ਤੱਕ ਕੀਤਾ ਜਾ ਰਿਹਾ ਕਿ ਅੰਮ੍ਰਿਤਸਰ ਤੋਂ ਦਿੱਲੀ ਜਾਣਾ ਤਾਂ ਚਾਰ ਸਾਢੇ ਚਾਰ ਘੰਟੇ ਦੇ ਵਿੱਚ ਤੁਸੀਂ ਦਿੱਲੀ ਪਹੁੰਚ ਸਕਦੇ ਹੋ, ਜਿਹੜਾ ਹੁਣ ਸੱਤ ਤੋਂ ਅੱਠ ਘੰਟੇ ਲੱਗਦੇ ਨੇ। ਸੋ ਅਜਿਹੇ ਦੇ ਵਿੱਚ ਇਹ ਪ੍ਰੋਜੈਕਟ ਜੇ ਨੇਪਰੇ ਚੜ੍ਹ ਜਾਂਦਾ ਤਾਂ ਇਹ ਬਹੁਤ ਵਧੀਆ। ਸਾਨੂੰ ਤਾਂ ਇਹ ਵੀ ਪਤਾ ਲੱਗਿਆ, ਕੁਝ ਸੂਤਰਾਂ ਤੋਂ ਅਸੀਂ ਇਹ ਵੀ ਜਾਣਕਾਰੀ ਲਈ ਹੈ ਕਿ ਕੇਂਦਰ ਸਰਕਾਰ ਵੱਲੋਂ ਜੋ ਵੀ ਜ਼ਮੀਨ ਐਕਵਾਇਰ ਕੀਤੀ ਗਈ ਹੈ ਉਸ ਦਾ ਸਾਰਾ ਪੈਸਾ ਟਾਈਮਲੀ ਦੇ ਦਿੱਤਾ ਗਿਆ, ਪਰ ਅੱਗੋਂ ਇਹ ਪੈਸਾ ਜਿਹੜਾ ਉਹ ਜਿਹੜੇ ਕਾਸ਼ਤਕਾਰ ਸੀਗੇ ਜਾਂ ਕਿਸਾਨ ਸੀ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਕੀਤੀ ਹੈ, ਉਹਨਾਂ ਨੂੰ ਸਹੀ ਸਮੇਂ ਤੇ ਨਹੀਂ ਮਿਲ ਪਾਇਆ ਔਰ ਉਹ ਕਬਜ਼ੇ ਨਹੀਂ ਛੱਡ ਰਹੇ, ਜਾਂ ਜਿਸ ਨੂੰ ਮਿਲਿਆ ਵੀ ਹੈ ਤਾਂ ਝਗੜੇ ਵਾਲੀ ਜ਼ਮੀਨ ਰਹੀ ਹੈ ਉੱਥੇ, ਤਾਂ ਉਹ ਕਬਜ਼ੇ ਨਹੀਂ ਛੱਡ ਰਹੇ। ਖਾਸ ਤੌਰ ਤੇ ਗੁਰਦਾਸਪੁਰ ਏਰੀਆ ਦੇ ਵਿੱਚ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਦੋ ਖਾਸ ਮਹਿਮਾਨ ਮੌਜੂਦ ਨੇ। ਐਸ ਐਸ ਚੰਨੀ ਸਾਹਿਬ ਬੁਲਾਰੇ ਨੇ ਪੰਜਾਬ ਬੀਜੇਪੀ ਦੇ, ਕਿਉਂਕਿ ਦਾਅਵਾ ਬੀਜੇਪੀ ਕਰ ਰਹੀ ਹੈ ਤਾਂ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕੀ ਹੈ ਉਹਦੇ ਤੇ ਉਹ ਗੱਲਬਾਤ ਕਰਨ ਦੇ ਲਈ ਚੰਨੀ ਸਾਹਿਬ ਨਾਲ ਗੱਲ ਕਰਾਂਗੇ। ਐਡਵੋਕੇਟ ਅਨਿਲ ਮਹਿਤਾ ਸਾਹਿਬ ਮੇਰੇ ਨਾਲ ਮੌਜੂਦ ਨੇ, ਸੀਨੀਅਰ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਕਿਉਂਕਿ ਯਾਦ ਕਰਾ ਦਈਏ ਕਿ ਐਨਐਚਆਈ ਹੁਣ ਹਾਈ ਕੋਰਟ ਦੇ ਵਿੱਚ ਵੀ ਗਈ ਹੈ। ਐਨਐਚਏਆਈ ਵੱਲੋਂ ਦੋ ਚੀਜ਼ਾਂ ਹਾਈ ਕੋਰਟ ਦੇ ਵਿੱਚ ਕਹੀਆਂ ਗਈਆਂ ਨੇ। ਕੁਝ ਇੱਕ ਤਾਂ ਇਹ ਦਾਅਵਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਟੋਲ ਪਲਾਜ਼ਾ ਨੇ ਉੱਥੇ ਕਿਸਾਨ ਬੈਠੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਹਟਾਉਣਾ, ਪਰ ਪੰਜਾਬ ਸਰਕਾਰ ਨਹੀਂ ਕੁਝ ਕਰ ਰਹੀ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਐਨਐਚਏਆਈ ਵੱਲੋਂ ਕਿ ਜ਼ਮੀਨਾਂ ਐਕਵਾਇਰ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਦੀ, ਉਹ ਸਾਨੂੰ ਐਕਵਾਇਰ ਕਰਕੇ ਨਹੀਂ ਦੇ ਰਹੀ, ਹਾਲਾਂਕਿ ਪੈਸਾ ਅਸੀਂ ਦੇਣਾ, ਤਾਂ ਵੀ ਇਹ ਇਹ ਚੀਜ਼ਾਂ ਨਹੀਂ ਹੋ ਪਾ ਰਹੀਆਂ। ਸੋ ਇਹ ਡਿਟੇਲ ਦੇ ਵਿੱਚ ਜਾਣਕਾਰੀ ਤੁਹਾਨੂੰ ਦੱਸ ਦਿੱਤੀ ਹੈ। ਚੰਨੀ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰਦੇ ਹਾਂ। ਚੰਨੀ ਸਾਹਿਬ, ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜਾਂ ਤਾਂ ਪੈਸਾ ਸੂਬੇ ਦੀ ਸਰਕਾਰ ਨੇ ਦੇਣਾ ਹੋਵੇ ਤਾਂ ਅਸੀਂ ਸੋਚ ਸਕਦੇ ਹਾਂ ਕਿ ਢਿੱਲ ਮੱਠ ਕਰ ਰਹੇ ਨੇ, ਪੈਸਾ ਇਕੱਠਾ ਕਿੱਥੋਂ ਕਰਨਾ ਹੈ, ਬਜਟ ਇੰਨਾ ਹੈ ਨਹੀਂ ਹੈ, ਖਜ਼ਾਨਾ ਖਾਲੀ ਪਿਆ। ਪਰ ਜੇ ਪੈਸਾ ਕੇਂਦਰ ਦੀ ਸਰਕਾਰ ਨੇ ਦੇਣਾ ਔਰ ਰਿਵਾਰਡ ਜਿਹੜਾ ਉਹ ਕਿਸਾਨਾਂ ਨੂੰ ਦਿੱਤਾ ਜਾਣਾ, ਤਾਂ ਅਜਿਹੇ ਦੇ ਵਿੱਚ ਪੰਜਾਬ ਸਰਕਾਰ ਦੀ ਇਹ ਨਕਾਰਾਤਮਕ ਭੂਮਿਕਾ ਕਿਵੇਂ ਹੋ ਸਕਦੀ ਹੈ?
ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਦੇਖੋ, ਬਵੰਜਾ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਕੋਈ ਛੋਟੀ ਮੋਟੀ ਅਮਾਉਂਟ ਨਹੀਂ ਹੈ।
ਜੀ ਹੂੰ ਬਿਲਕੁਲ।
ਤੇ ਜਿੰਨਾ ਕੁ ਬਜਟ ਇਹ ਆਪਣੀ ਪੰਜਾਬ ਦੀ ਨਿਕੰਮੀ ਸਰਕਾਰ ਰੱਖਦੀ ਹੈ, ਇਹ ਹਜ਼ਾਰ ਕੁ ਰੁਪਈਆ ਰੱਖਦੀ ਹੈ ਕੈਪੀਟਲ ਐਕਸਪੈਂਡੀਚਰ ਵਾਸਤੇ ਤੇ ਉਹਦੇ ਵਿੱਚੋਂ ਵੀ ਰਿਲੀਜ਼ ਕੁਝ ਨਹੀਂ ਹੁੰਦਾ।
ਹੂੰ ਜੀ, ਹੂੰ
ਤੇ ਇਸ ਹਿਸਾਬ ਦੇ ਨਾਲ ਇਹ ਸ਼ਾਇਦ ਜੇ ਬਵੰਜਾ ਸਾਲ ਲੱਗੇ ਰਹਿਣ, ਚਲੋ ਇੰਨਾ ਤਾਂ ਖੈਰ ਹੈ ਨਹੀਂ, ਮਤਲਬ ਇੰਨੀ ਵੱਡੀ ਅਮਾਉਂਟ ਦੀ ਤੁਹਾਨੂੰ ਇੱਕ ਨੈਸ਼ਨਲ ਹਾਈਵੇ ਦੇ ਜਿਹੜੇ ਪ੍ਰੋਜੈਕਟਸ ਨੇ ਉਹ ਮਿਲੇ ਨੇ, ਤੇ ਤੁਸੀਂ ਉਹਨਾਂ ਵਾਸਤੇ ਵੀ ਸੁਹਿਰਦ ਨਹੀਂ ਹੈਗੇ।
ਹੂੰ ਹਾਂ ਹੂੰ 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 ਜੀ
ਔਰ ਹੋਰ ਤੁਸੀਂ ਦੇਖੋ, ਹਾਈ ਕੋਰਟ ਦੇ ਵਿੱਚ ਵੀ ਗਈ ਹੈ ਨੈਸ਼ਨਲ ਹਾਈਵੇ ਅਥਾਰਟੀ, ਫਿਰ ਹਾਈ ਕੋਰਟ ਤੋਂ ਡਾਇਰੈਕਸ਼ਨ ਵੀ ਆ ਗਈ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਜਿਹੜੇ ਆਪਾਂ ਕਹਿੰਦੇ ਕੁੰਭਕਰਨ ਦੀ ਨੀਂਦ 'ਚ ਸੁੱਤੇ ਹੋਏ ਨੇ, ਉਹਨਾਂ ਨੂੰ ਵੀ ਫਿਰ ਜਗਾਉਣਾ ਪੈਂਦਾ।
ਹੂੰ ਜੀ, ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਪੰਜਾਬ ਸਰਕਾਰ ਵੱਲੋਂ ਕੁਛ ਨਹੀਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੁਛ ਨਹੀਂ, ਪੰਜਾਬ ਦੇ ਮੰਤਰੀ ਵੱਲੋਂ ਕੁਛ ਨਹੀਂ, ਸਿਰਫ ਨਿਤਿਨ ਗਡਕਰੀ ਜੀ ਨੇ ਆਹ ਕੱਲ ਤੇ ਪਰਸੋਂ ਜਿਹੜੀਆਂ ਮੀਟਿੰਗਾਂ ਕੀਤੀਆਂ ਨੇ, ਉਹਨਾਂ ਨੇ ਇਹਨਾਂ ਨੂੰ ਬੁਲਾਇਆ।
ਹੂੰ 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 ਜੀ ਹੂੰ
ਫਿਰ ਅਸੀਂ ਕਹਿੰਦੇ ਹਾਂ ਕਿ ਭਾਰਤ ਸਰਕਾਰ ਕੀ ਕਰਦੀ ਹੈ?
ਹੂੰ
ਤੇ ਦੂਜੇ ਪਾਸੇ ਹੁਣ ਇਕੱਤੀ ਜੁਲਾਈ ਨੂੰ ਆਨਰੇਬਲ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ, ਉਹ ਵੀ ਉਹਨਾਂ ਨੇ ਵੀ ਰਿਵਿਊ ਕਰਨਾ ਹੈ।
ਹਾਂਜੀ, ਪ੍ਰਾਈਮ ਮਿਨਿਸਟਰ ਨੇ ਮੀਟਿੰਗ ਬੁਲਾਈ ਹੈ। ਜੀ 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 ਹੂੰ
ਅਸੀਂ ਕਹਿੰਦੇ ਹਾਂ ਕਿ ਜੀ ਸਾਡੇ ਨਾਲ ਇਹਨਾਂ ਦਾ ਲਗਾਅ ਨਹੀਂ ਹੈ।
ਹੂੰ
ਮਤਲਬ ਐਡੀ ਵੱਡੀ ਜਿਹੜੀ ਤੁਹਾਨੂੰ ਰਕਮ ਮਿਲੀ ਹੈਗੀ ਹੈ, ਤੇ ਫਿਰ ਤੂੰ ਚਾਹੀਦਾ ਤਾਂ ਇਹ ਸੀਗਾ ਵੀ ਇਹ ਉਹਨਾਂ ਦੇ ਪਿੱਛੇ ਪੈਣ ਵੀ ਜੀ ਸਾਡਾ ਸਾਨੂੰ ਪੈਸਾ ਤਾਂ ਉਹਨਾਂ ਨੇ ਪਹਿਲਾਂ ਦਿੱਤਾ ਹੋਇਆ, ਤੇ ਇਹਨਾਂ ਦੀ ਸੁਹਿਰਦਤਾ ਇੰਨੀ ਮਾੜੀ ਹੈ ਕਿ ਦੇਖੋ ਜਿਸ ਦਾ ਤੁਸੀਂ ਸਾਰੇ ਐਕਸਪਲੇਨ ਕਰਦੇ, ਮੈਂ ਵੀ ਸਾਰੇ ਡਾਟਾ ਦੁਬਾਰਾ ਵੀ ਕਹਿ ਸਕਦਾ।
ਹੂੰ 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 ਹੂੰ
ਮਤਲਬ ਜਿਹੜਾ ਜਿੰਨੀ ਦੇਰ ਅੱਸੀ ਪਰਸੈਂਟ ਰਕਬਾ ਤੁਸੀਂ ਐਕਵਾਇਰ ਕਰਕੇ ਪੈਸਾ ਡਿਸਬਰਸ ਕਰਕੇ ਉਹਦਾ ਪੋਜੈਸ਼ਨ ਨਹੀਂ ਦਿੰਦੇ, ਉਨੀ ਦੇਰ ਉਹ ਕੰਮ ਨਹੀਂ ਹੋ ਸਕਦਾ।
ਜੀ ਹੂੰ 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 ਚੰਨੀ ਸਾਹਿਬ, ਮੈਂ ਨਾ ਇਹ ਇਹ ਡਿਬੇਟ ਕਰਨ ਤੋਂ ਪਹਿਲਾਂ, ਕਿਉਂਕਿ ਤੁਹਾਨੂੰ ਪਤਾ ਕਿ ਮੈਂ ਪੂਰਾ ਹੋਮਵਰਕ ਕਰਕੇ ਬੈਠਦਾ, ਕੁਝ ਕਿਸਾਨ ਭਾਈਚਾਰੇ ਦੇ ਨਾਲ ਗੱਲਾਂ ਹੋਈਆਂ, ਕੁਝ ਜਥੇਬੰਦੀਆਂ ਜਿਹੜਾ ਵਿਰੋਧ ਵੀ ਕਰ ਰਹੀਆਂ, ਉਹਨਾਂ ਤੋਂ ਵੀ ਅਸੀਂ ਪੁੱਛਿਆ ਵੀ ਇਹ ਚੱਕਰ ਕੀ ਆ।
ਹੁਣ ਜਿਹੜੇ
ਉਹਨਾਂ ਨੇ ਕਿਹਾ ਕਿ ਦੇਖੋ, ਕੁਝ ਜ਼ਿਆਦਤੀਆਂ ਹੋ ਰਹੀਆਂ ਨੇ। ਫਰਜ਼ ਕਰ ਲਓ ਕਿ ਇੱਕ ਕਿਸਾਨ ਦੀ ਇੱਕ ਕਿੱਲਾ ਜ਼ਮੀਨ ਆਂਦੀ ਹੈ ਤਾਂ ਉਹਨੂੰ ਤਾਂ ਦੇਤਾ ਵੀਹ ਲੱਖ ਰੁਪਏ ਪਰ ਕਿੱਲਾ, ਦੂਜੇ ਕਿਸਾਨ ਨੂੰ ਦੇਤਾ ਸੱਠ ਲੱਖ ਰੁਪਏ ਕਿੱਲਾ। ਕੋਈ ਰੇਟ ਫਿਕਸ ਨਹੀਂ ਕੀਤਾ ਗਿਆ। ਇਹਦੇ ਵਿੱਚ ਧਾਂਦਲੀਆਂ ਹੋ ਰਹੀਆਂ ਨੇ, ਇਹਦੇ ਵਿੱਚ ਪਟਵਾਰੀ ਵੀ ਰਲੇ ਹੋਏ ਨੇ, ਤਹਿਸੀਲਦਾਰ ਵੀ ਰਲੇ ਹੋਏ ਨੇ, ਸਰਕਾਰ ਦੇ ਕੁਝ ਨੁਮਾਇੰਦੇ ਵੀ ਰਲੇ ਹੋਏ ਨੇ, ਤਾਂ ਕਰਕੇ ਅਸੀਂ ਆਪਣੀਆਂ ਜ਼ਮੀਨਾਂ ਦਾ ਕਬਜ਼ਾ ਨਹੀਂ ਦੇ ਰਹੇ।
ਦੇਖੋ ਹਰਪ੍ਰੀਤ ਜੀ, ਆਪਾਂ ਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਵੀ ਇਹ ਲੋਕ ਕੀ ਕਰਦੇ ਨੇ ਕਿ ਜਿੱਥੋਂ ਦੀ ਕੋਈ ਇਸ ਤਰ੍ਹਾਂ ਦਾ ਖਾਸ ਹਾਈਵੇ ਨਿਕਲਣਾ ਹੋਵੇ, ਲੋਕ ਜ਼ਮੀਨਾਂ ਲੈ ਲੈਂਦੇ ਨੇ, ਪਹਿਲਾਂ ਲੈ ਲੈਂਦੇ ਨੇ ਜਾਂ ਬਿਆਨੇ ਕਰ ਲੈਂਦੇ ਨੇ ਤਾਂ ਕਿ ਉਹ ਓਵਰਨਾਈਟ ਅਮੀਰ ਹੋ ਜਾਣ।
ਹੂੰ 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 ਜੀ ਹੂੰ
ਪਰ ਇਹਦੇ ਵਿੱਚ ਜਿਹੜਾ ਇਹ ਸਾਰਾ ਮਸਲਾ ਹੈਗਾ, ਜਾਂ ਜਿੰਨਾ ਤੁਹਾਡਾ ਤੁਸੀਂ ਮੁਆਵਜ਼ਾ ਕੇਂਦਰ ਸਰਕਾਰ ਨਹੀਂ ਆਪਣਾ ਨੀਅਤ ਕਰਦੀ ਵੀ ਕਿੰਨਾ ਹੈਗਾ, ਉਹ ਤੁਸੀਂ ਲੋਕਲ ਆਪਣੀ ਜਿਹੜੀ ਰਜਿਸਟਰੀ ਵੈਲਿਊ ਹੈਗੀ ਹੈ, ਕਲੈਕਟਰ ਰੇਟ ਹੈਗਾ, ਉਹਦੇ ਮੁਤਾਬਕ ਤੁਸੀਂ ਕਰਨਾ।
ਹੂੰ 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 ਜੀ ਬਿਲਕੁਲ ਠੀਕ ਆ। ਹੂੰ
ਤੇ ਮਤਲਬ ਤੁਸੀਂ ਜੋ ਚਾਹੇ ਤੁਸੀਂ ਸੱਠ ਲੱਖ ਦੋ, ਪੰਜਾਹ ਦੋ, ਚਾਲੀ ਦੋ, ਕਰੋੜ ਦੋ, ਉਹਦੇ ਤੇ ਕੋਈ ਕੈਪ ਨਹੀਂ ਹੈਗੀ, ਕਿਉਂਕਿ ਹਰੇਕ ਜਿਹੜਾ ਏਰੀਆ ਵੇਰੀ ਕਰਦਾ ਹੈ ਜਗ੍ਹਾ ਤੋਂ ਜਗ੍ਹਾ ਤੇ, ਮਤਲਬ ਸਾਰਾ ਕੁਝ।
ਹੂੰ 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 ਬਿਲਕੁਲ ਹੂੰ ਜੀ
ਤੇ ਜੇ ਇੰਨਾ ਅਖਤਿਆਰ ਤੁਹਾਨੂੰ ਦਿੱਤਾ ਹੋਇਆ, ਪੈਸਾ ਤੁਹਾਨੂੰ ਦਿੱਤਾ ਹੋਇਆ, ਤੇ ਫਿਰ ਤੁਸੀਂ ਮਤਲਬ ਐਡਾ ਵੱਡਾ ਨੁਕਸਾਨ ਇਹ ਪੰਜਾਬ ਦਾ ਕਰਵਾ ਰਹੇ ਨੇ।
ਹੂੰ ਹੂੰ ਹੂੰ
ਔਰ ਇਹ ਜਿਹੜੀਆਂ ਸੜਕਾਂ ਹੁੰਦੀਆਂ ਨੇ ਇਦਾਂ ਦੀਆਂ ਹਾਈਵੇਜ਼ ਨੇ, ਉਹ ਇੱਕ ਸਾਡੀ ਲਾਈਫ ਲਾਈਨ ਹੁੰਦੇ ਨੇ।
ਹੂੰ ਜੀ ਜੀ
ਲਾਈਫ ਲਾਈਨ ਦੇ ਨਾਲ ਕੀ ਹੈਗਾ ਕਿ ਕੱਲੀ ਆਵਾਜਾਈ ਨਹੀਂ ਹੈਗੀ।
ਹੂੰ
ਜਿੱਥੇ ਜਿੱਥੇ ਲੋਕ ਤਾਂ ਕਹਿੰਦੇ ਯਾਰ ਸਾਡੇ ਤੁਸੀਂ ਲਿੰਕ ਰੋਡ ਹੀ ਕੱਢ ਦਿਓ, ਜ਼ਮੀਨ ਵੀ ਦੇਣ ਨੂੰ ਤਿਆਰ ਹੋ ਜਾਂਦੇ ਆ, ਤਾਂ ਕਿ ਉਹਦੇ ਨਾਲ ਜ਼ਮੀਨ ਦੀ ਕੀਮਤ ਵੱਧਦੀ ਹੈ, ਉੱਥੇ ਨਵੀਂ ਵਸੋਂ ਆਉਂਦੀ ਹੈ, ਨਵਾਂ ਵਪਾਰ ਆਉਂਦਾ ਹੈ, ਨਵੀਂ ਇੰਡਸਟਰੀ ਆਉਂਦੀ ਹੈ, ਨਵੀਂ ਇਨਵੈਸਟਮੈਂਟ ਆਉਂਦੀ ਹੈ।
ਬਿਲਕੁਲ ਠੀਕ। ਹੂੰ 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 ਹੂੰ
ਤੇ ਸਾਡੇ ਕੋਲੇ ਤਾਂ ਮਤਲਬ ਪੰਦਰਾਂ ਸੌ ਕਿਲੋਮੀਟਰ ਸਾਡੇ ਪੰਜਾਬ ਦੇ ਵਿੱਚ ਇਹ ਨੈਸ਼ਨਲ ਹਾਈਵੇ ਬਣ ਰਹੇ ਹੈ, ਤੇ ਅਸੀਂ ਸੁੱਤੇ ਪਏ।
ਜੀ ਹੂੰ
ਮਤਲਬ ਜੋ ਚੀਜ਼ਾਂ ਕਰਨੀਆਂ ਨੇ, ਔਰ ਮੈਂ ਤੁਹਾਨੂੰ ਹੋਰ ਵੀ ਦੱਸਦਾ, ਇਹ ਪੰਜਾਬ ਦੇ ਬੜੀ ਮਾੜੀ ਕਿਸਮਤ ਹੈ ਕਿ ਐਦਾਂ ਦੀ ਸਰਕਾਰ ਆ ਗਈ ਜਿਹੜੀ ਕੁਛ ਜਿਹੜੇ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਵੀ ਉਤਸ਼ਾਹਤ ਕਰਦੇ ਆ ਵੀ ਕਿਵੇਂ ਨਾ ਕਿਵੇਂ ਉਹਨਾਂ ਦਾ ਜਿਹੜਾ ਰੌਲਾ ਰੱਪਾ ਪੈ ਕੇ ਤੇ ਉਹ ਜਿਹੜਾ ਜਿਹੜਾ ਕਬਜ਼ਾ ਹੈਗਾ ਉਹ ਨੈਸ਼ਨਲ ਹਾਈਵੇ ਅਥਾਰਟੀ ਨੂੰ ਨਾ ਮਿਲੇ।
ਹੂੰ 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 ਜੀ ਹਾਂ ਹੂੰ ਹਾਂ ਉਹ ਪਵਾਈ ਰੱਖੋ ਤੇ ਪ੍ਰੋਜੈਕਟ ਜਿਹੜੇ ਨੇ ਉਹ ਸਿਰੇ ਨਾ ਚੜ ਸਕਣ। ਬਿਲਕੁਲ ਠੀਕ ਸਰ, ਮੈਂ ਇੱਕ ਮਿੰਟ ਆ ਗਿਆ ਤੁਹਾਡੇ ਕੋਲ। ਜੀ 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 ਮਹਿਤਾ ਸਾਹਿਬ ਵੀ ਮੇਰੇ ਨਾਲ ਜੁੜੇ ਹੋਏ ਨੇ।
ਸੋ ਇਹ ਸਾਡੇ ਪੰਜਾਬ ਦੇ ਪੰਜਾਬ ਦੇ ਹੱਕ।
ਹਾਂ ਹਾਂ ਮੈਂ ਇੱਕ ਮਿੰਟ ਆਇਆ ਸਰ, ਇੱਕ ਮਿੰਟ ਆਇਆ ਤੁਹਾਡੇ ਕੋਲ ਮਹਿਤਾ ਸਾਹਿਬ, ਕਿਉਂਕਿ ਆਮ ਤੌਰ ਤੇ ਹੁੰਦਾ ਇਹ ਹੈ ਕਿ ਸਟੇਟ ਗਵਰਨਮੈਂਟਸ, ਸੂਬਾ ਸਰਕਾਰਾਂ ਕਹਿੰਦੀਆਂ ਕਿ ਦੇਖੋ ਸਾਨੂੰ ਪ੍ਰੋਜੈਕਟ ਨਹੀਂ ਮਿਲ ਰਹੇ, ਕੇਂਦਰ ਸਰਕਾਰਾਂ ਸਾਨੂੰ ਪ੍ਰੋਜੈਕਟ ਨਹੀਂ ਦੇ ਰਹੀਆਂ। ਇੱਥੇ ਕੇਂਦਰ ਸਰਕਾਰ ਕਹਿ ਰਹੀ ਕਿ ਅਸੀਂ ਪ੍ਰੋਜੈਕਟ ਦੇ ਰਹੇ ਹਾਂ ਭਾਈ, ਸਾਨੂੰ ਜ਼ਮੀਨ ਤਾਂ ਐਕਵਾਇਰ ਕਰਕੇ ਦੇ ਦਿਓ, ਜ਼ਮੀਨ ਦੇ ਪੈਸੇ ਵੀ ਅਸੀਂ ਦੇਣੇ ਨੇ। ਮਹਿਤਾ ਸਾਹਿਬ, ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਕਿ ਵਾਕਈ ਇਸ ਗੱਲ ਦੇ ਵਿੱਚ ਕੋਈ ਸੱਚਾਈ ਹੈਗੀ ਹੈ ਕਿ N H A I ਦੇ ਕੁਝ ਪ੍ਰੋਜੈਕਟ ਜ਼ਮੀਨ ਐਕਵਾਇਰ ਨਾ ਹੋਣ ਕਰਕੇ ਖਟਾਈ ਦੇ ਵਿੱਚ ਪੈ ਰਹੇ ਨੇ?
ਬਿਲਕੁਲ ਹਰਪ੍ਰੀਤ ਜੀ, ਗੱਲ ਇਹ ਹੋਈ ਕਿ Ministry of Road Transport and Highways Punjab ਚ ਆਈ ਸੀ ਕਿ ਜੀ ਕੁਝ ਡਿਵੈਲਪਮੈਂਟ ਕਰਨਗੇ ਇੱਥੇ, ਬਟ ਉਹ ਇੱਕ ਕਹਾਵਤ ਹੈ ਨਾ ਕਿ आए थे नमाज बख्शवाने, रोज़े गले पड़ गए।
ਹੂੰ ਜੀ ਹੂੰ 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 <laughs> ਬਿਲਕੁਲ ਠੀਕ।
ਤੋ ਉਹੀ ਗੱਲ ਹੁਣ ਪੰਜਾਬ 'ਚ ਹੋ ਰਹੀ ਹੈ।
ਹੂੰ ਹੂੰ
ਜਿੰਨੇ ਵੀ ਕੰਟਰੈਕਟਰ ਸੀ, ਜਿਨ੍ਹਾਂ ਦੇ ਕੋਲ ਟੋਲ ਦੇ ਕੰਟਰੈਕਟ ਸੀ, ਕੰਸਟਰਕਸ਼ਨ ਦੇ ਕੰਟਰੈਕਟ ਸੀ, ਹੁਣ ਉਹ ਪੂਰੇ ਨਹੀਂ ਹੋ ਪਾ ਰਹੇ।
ਹੂੰ ਹੂੰ
Now they are filing cases against the N H A I, damages ਦੇ, ਕੰਪਨਸੇਸ਼ਨ ਦੇ।
ਹੂੰ ਹੂੰ ਹੂੰ
ਇਹ ਤਾਂ ਇੱਕ ਪੱਖ ਹੋ ਗਿਆ ਕਿ ਕਿਉਂ ਪ੍ਰੋਬਲਮ N H A I ਨੂੰ ਆ ਰਹੀ ਹੈ। ਉਹ ਆ ਰਹੀ ਹੈ ਬੇਸਿਕਲੀ ਪੰਜਾਬ ਦੀ ਸਰਕਾਰ ਕਰਕੇ।
ਹੂੰ ਜੀ।
ਪੰਜਾਬ ਦੀ ਸਰਕਾਰ ਕੀ ਕਰ ਰਹੀ ਹੈ? ਨਾ ਤਾਂ ਉਹ ਲੈਂਡ ਐਕਵਾਇਰ ਕਰ ਪਾ ਰਹੀ ਹੈ, ਜਿੱਥੇ ਐਕਵਾਇਰ ਹੋ ਗਈ ਉੱਥੇ ਡਿਸਬਰਸਮੈਂਟ ਨਹੀਂ ਹੋ ਰਹੀ, ਤੇ ਡਿਸਬਰਸਮੈਂਟ ਜਿਹੜੀ ਹੋ ਰਹੀ ਹੈ ਉਹ ਬੜੀ ਇਨਪ੍ਰੋਪੋਰਸ਼ਨੇਟ ਹੋ ਰਹੀ ਹੈ।
ਹੂੰ ਹੂੰ ਹੂੰ
ਜਿੱਥੇ ਜ਼ਮੀਨ ਦਾ ਰੇਟ ਵੀਹ ਲੱਖ ਰੁਪਏ ਹੈ, ਪਟਵਾਰੀ, ਤਹਿਸੀਲਦਾਰ, ਕਾਲਾ ਅਥਾਰਟੀਜ਼ ਮਿਲ ਗਏ, ਉੱਥੇ ਰੇਟ ਉਹਨੂੰ ਕਮਰਸ਼ੀਅਲ ਚ ਕਨਵਰਟ ਕਰਕੇ ਇੱਕ ਕਰੋੜ ਰੁਪਏ ਰੇਟ ਕਰ ਰਹੇ ਹੈ ਕਿੱਲੇ ਦਾ।
ਹਾਂ
ਤਾਂ ਪੰਜਾਬ ਸਰਕਾਰ ਦੀ ਮੈਨੂੰ ਸਮਝ ਨਹੀਂ ਆਉਂਦਾ, ਉਹਨਾਂ ਦੀ ਨੀਅਤ ਨਹੀਂ ਹੈਗੀ ਕੰਮ ਕਰਨ ਦੀ ਜਾਂ ਉਹਨਾਂ ਦੀ ਕੋਈ ਸੋਚ ਨਹੀਂ ਹੈਗੀ ਕੰਮ ਕਰਨ ਦੀ।
ਹੂੰ ਹੂੰ ਜੀ।
ਹੁਣ N H A I ਕੀ ਕਰੇ? ਪੈਸੇ ਉਹਨਾਂ ਨੇ ਪੂਰੇ ਡਿਸਬਰਸ ਕਰਤੇ, ਪੈਸੇ ਡਿਸਬਰਸ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਪੋਜੈਸ਼ਨ ਨਹੀਂ ਮਿਲ ਰਿਹਾ।
ਹੂੰ ਹੂੰ
ਜਿੱਥੇ ਪੋਜੈਸ਼ਨ ਮਿਲ ਗਿਆ, ਉੱਥੇ ਕੰਸਟਰਕਸ਼ਨ ਨਹੀਂ ਹੋ ਪਾ ਰਹੀ।
ਬਿਲਕੁਲ ਠੀਕ।
ਟੋਲ ਪਲਾਜ਼ਾ, ਜਿੱਥੇ ਟੋਲ ਬਣੇ ਹੋਏ ਸੀ, ਉੱਥੇ ਆਪਰੇਟ ਨਹੀਂ ਹੋ ਪਾ ਰਹੇ। ਤੇ ਇਨ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ N H A I ਨੇ ਹਾਈ ਕੋਰਟ ਦੇ ਅੰਦਰ ਦੋ ਹਜ਼ਾਰ ਬਾਈ ਚ ਪਟੀਸ਼ਨ ਫਾਈਲ ਕੀਤੀ ਸੀ, ਜਿਹਦੇ ਅੰਦਰ ਦੋ ਹਜ਼ਾਰ ਤੇਈ ਦੇ ਅੰਦਰ D G P law and order ਨੇ ਇੱਕ ਐਫੀਡੇਵਿਟ ਦਿੱਤਾ ਸੀ ਕਿ ਜੀ ਆਪਾਂ ਜਿੰਨੇ ਵੀ ਟੋਲ ਪਲਾਜ਼ਾਸ ਹੈਗੇ ਹੈ, ਟੋਲ ਟੈਕਸ ਬੈਰੀਅਰ ਹੈਗੇ ਹੈ, will take them into control.
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਆਪਾਂ ਕਿੱਥੇ ਵੀ ਉਹਨੂੰ, ਜਿਸ ਤਰ੍ਹਾਂ ਕਿਸਾਨ ਜਥੇਬੰਦੀ ਹੈ ਉੱਥੇ ਕਬਜ਼ੇ ਕਰਕੇ ਬੈਠੀ ਹੈ ਕਿ ਆਪਾਂ ਉਹਨੂੰ ਫ੍ਰੀ ਕਰਾਵਾਂਗੇ, ਬਟ ਅੱਜ ਤੱਕ ਉਹ ਹੋ ਨਹੀਂ ਪਾਏ।
ਹੂੰ ਹੂੰ ਹੂੰ
ਹੁਣ ਫਰੈਸ਼ ਨੋਟਿਸਸ ਇਸ਼ੂ ਹੋਏ ਨੇ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ, ਐਂਡ ਕੋਰਟ ਨੇ ਆਰਡਰ ਕੀਤਾ ਹੈ ਕਿ ਏਜੀ ਸਾਹਿਬ ਖੁਦ ਪੇਸ਼ ਹੋਣ ਕੋਰਟ 'ਚ।
ਹੂੰ ਹੂੰ ਹੂੰ
ਤੇ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਜਿਸ ਹਿਸਾਬ।
ਮਹਿਤਾ ਸਾਹਿਬ, ਆਮ ਤੌਰ ਤੇ ਜਦੋਂ ਵੀ ਕੋਈ ਪ੍ਰੋਜੈਕਟ ਜਿਹੜਾ ਲੇਟ ਹੁੰਦਾ ਹੈ, ਜੇ ਥੋੜ੍ਹਾ ਜਿਹਾ ਟਾਈਮ ਡਿਲੇ ਹੋ ਜਾਂਦਾ ਤਾਂ ਉਹ ਉਹ ਕੋਸਟਲੀ ਵੀ ਹੋ ਜਾਂਦਾ, ਕਿਉਂਕਿ ਠੇਕੇਦਾਰ ਨੇ ਲੇਬਰ ਕੀਤੀ ਹੁੰਦੀ ਹੈ, ਲੇਬਰ ਨੂੰ ਉਸੇ ਪੈਸੇ ਦੇ ਨਾਲ ਕੀਤਾ ਹੁੰਦਾ, ਜਿਹੜਾ ਰਾਅ ਮਟੀਰੀਅਲ ਹੁੰਦਾ ਉਹਦਾ ਰੇਟ ਹੋ ਜਾਂਦਾ।
ਬਿਲਕੁਲ ਜੀ, ਕਾਸਟ ਐਸਕੇਲੇਸ਼ਨ ਕਾਸਟ ਐਸਕੇਲੇਸ਼ਨ ਹੈ, ਬਿਲਕੁਲ ਜੀ, ਬਿਲਕੁਲ।
ਕਾਸਟ ਐਸਕੇਲੇਸ਼ਨ ਹੈਗੀ ਹੈ ਜੀ, ਲੇਬਰ ਦਾ ਰੇਟ ਹੈ, ਕਿੰਨੇ ਦਿਨ ਪ੍ਰੋਲੋਂਗ ਕਰਨਗੇ?
ਹੂੰ
ਫੋਰ ਐਗਜ਼ਾਮਪਲ, ਇੱਕ ਪ੍ਰੋਜੈਕਟ ਚੱਲ ਰਿਹਾ ਜੀ, ਇੱਕ ਮਹੀਨਾ ਹੋ ਗਿਆ, ਉੱਥੇ ਪ੍ਰੋਟੈਸਟਰਸ ਆ ਗਏ, ਦੋ ਮਹੀਨੇ ਹੋਰ ਡਿਲੇ ਹੋ ਗਿਆ, ਉਹਦੀ ਕਾਸਟ ਕੌਣ ਬੀਅਰ ਕਰੇਗਾ?
ਹਾਂ ਜੀ, ਹੂੰ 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 ਹਾਂ
ਰਾਅ ਮਟੀਰੀਅਲ ਚਲਾ ਜਾਂਦਾ ਹੈ ਜੀ, ਚੋਰੀ ਹੋ ਜਾਂਦਾ ਹੈ, ਲੇਬਰ ਬੈਠੀ ਹੋਈ ਹੈ, ਤੁਸੀਂ ਲੇਬਰ ਲੈ ਕੇ ਆਉਂਦੇ ਹੋ, ਤੁਸੀਂ ਮਸ਼ੀਨਸ ਲੈ ਕੇ ਆਉਂਦੇ ਹੋ, ਤੇ ਆਟੋਮੈਟਿਕਲੀ ਜਿਹੜੀ ਵੀ ਕਾਸਟਿੰਗ ਹੈ ਪ੍ਰੋਜੈਕਟਸ ਦੀ ਤਾਂ ਉਹ ਤਾਂ ਫਿਰ ਵਧੂਗੀ ਵਧੂਗੀ ਜੀ।
ਹਾਂ ਹੂੰ ਵਧੂਗੀ ਵਧੂਗੀ, ਬਿਲਕੁਲ ਠੀਕ ਸਰ। ਮੈਂ ਇੱਕ ਮਿੰਟ ਆ ਗਿਆ। ਮੇਰੇ ਨਾਲ ਹਰਮਨਪ੍ਰੀਤ ਸਿੰਘ ਜੇਜੀ ਸਾਹਿਬ ਵੀ ਮੌਜੂਦ ਨੇ, ਕੋਆਰਡੀਨੇਟਰ ਨੇ ਰੋਡ ਸੰਘਰਸ਼ ਕਮੇਟੀ ਦੇ। ਹੁਣ ਇਹਨਾਂ ਦਾ ਪੱਖ ਵੀ ਸੁਣ ਲੈਣਾ ਹੈ। ਜੇਜੀ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਹਾਂਜੀ, ਆ ਰਹੀ ਹੈ ਜੀ, ਆ ਰਹੀ ਹੈ।
ਸਰ, ਅਸੀਂ ਇੱਕ ਵਿਚਾਰ ਚਰਚਾ ਕਰ ਰਹੇ ਹਾਂ ਕਿ N H A I ਵੱਲੋਂ ਕੁਝ ਪ੍ਰੋਜੈਕਟ ਨੇ ਜਿਹੜੇ ਉਹ ਰੱਦ ਕਰਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਔਰ ਕੁਝ ਰੱਦ ਵੀ ਕਰ ਦਿੱਤੇ ਗਏ ਨੇ ਕਿਉਂਕਿ ਜ਼ਮੀਨਾਂ ਅਕਵਾਇਰ ਕਰਕੇ ਪੰਜਾਬ ਸਰਕਾਰ ਦੇ ਨਹੀਂ ਰਹੀ, ਔਰ ਇਹ ਇਲਜ਼ਾਮ ਲਾਏ ਜਾ ਰਹੇ ਨੇ ਕਿ ਕੁਝ ਕਿਸਾਨ ਜਥੇਬੰਦੀਆਂ ਤੇ ਕੁਝ ਲੋਕ ਜਿਹੜੇ ਨੇ ਉਹ ਜ਼ਮੀਨ ਅਕਵਾਇਰ ਨਹੀਂ ਹੋਣ ਦੇ ਰਹੇ। ਤੁਸੀਂ ਵੀ ਆਪਣੀ ਕਮੇਟੀ ਬਣਾਈ ਹੋਈ ਹੈ, ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਸ ਕਰਕੇ ਪ੍ਰੋਜੈਕਟ ਸਿਰੇ ਨਹੀਂ ਚੜ੍ਹ ਪਾ ਰਹੇ?
ਹੂੰ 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 ਦੇਖੋ, ਜਿਹੜੇ ਅਸੀਂ ਕਿਸਾਨ ਆ, ਅਸੀਂ ਬੜੀ ਇੱਕ ਪੜ੍ਹੀ ਲਿਖੀ ਲੌਬੀ ਹੈ।
ਹੂੰ
ਕੋਈ ਵੀ ਅਸੀਂ ਡਿਵੈਲਪਮੈਂਟ ਦੇ ਕੰਮ ਵਿੱਚ ਵਾਧਾ ਨਹੀਂ ਪਾਉਣਾ ਚਾਹੁੰਦੇ, ਪਰ ਜੇ ਕੋਈ ਕਿਸੇ ਜਗ੍ਹਾ ਤੇ ਲੜਾਈ ਹੁੰਦੀ ਹੈ ਤਾਂ ਉਹਦਾ ਕਾਰਨ ਕੀ ਹੈ?
ਜੀ ਹਾਂ
ਇਹ ਜਿਹੜੇ ਬਿਊਰੋਕਰੇਟਸ ਹੈ ਜਾਂ ਜਿਹੜੇ ਪੋਲੀਟੀਕਲ ਲੋਕ ਹੈ, ਕਿਉਂ ਨਹੀਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ?
ਹੂੰ ਹੂੰ ਜੀ।
ਲਾਈਕ ਸਾਡੀ ਜਿਹੜੀ ਸੰਘਰਸ਼ ਕਮੇਟੀ ਹੈ, ਸਾਨੂੰ ਉਮੀਦ ਸੀ ਕਿ ਇੱਕ ਪੰਜਾਬ ਦੇ ਵਿੱਚ ਇੱਕ ਸਰਕਾਰ ਬਣ ਰਹੀ ਹੈ, ਨਵੀਂ ਸਰਕਾਰ ਬਣੀ ਹੈ।
ਜੀ ਠੀਕ ਹੈ।
ਅਸੀਂ ਆਪਣੇ ਵੱਲੋਂ ਜਾ ਕੇ ਐਪਲੀਕੇਸ਼ਨਸ, ਅਸੀਂ ਉਹਨਾਂ ਨੂੰ ਮੰਗ ਪੱਤਰ ਤੱਕ ਦਿੱਤੇ ਆ ਵੀ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਸੁਣੀਆਂ ਜਾਣ।
ਠੀਕ ਹੈ।
ਜਦੋਂ ਨਹੀਂ ਸੁਣੀਆਂ ਜਾਂਦੀਆਂ, ਫਿਰ ਅਸੀਂ ਰੋਡ ਤੇ ਆ ਜਾਂਦੇ ਹਾਂ, ਸੜਕਾਂ ਤੇ ਆ ਜਾਂਦੇ ਹਾਂ, ਸੜਕਾਂ ਬੰਦ ਕਰਦੇ ਹਾਂ।
ਹੂੰ ਹੂੰ ਨਹੀਂ, ਤੁਹਾਡਾ ਤੋਖਲਾ ਕੀ ਹੈ, ਤੁਹਾਡਾ ਇਤਰਾਜ਼ ਕੀ ਹੈ?
ਸਾਡਾ ਇਤਰਾਜ਼ ਇਹ ਹੈ ਜੀ, ਜਦੋਂ ਇੱਕ ਜ਼ਮੀਨ ਦਾ ਰੇਟ ਪਹਿਲਾਂ ਡੇਢ ਡੇਢ ਕਰੋੜ ਰੁਪਇਆ ਮਿਲਿਆ, ਠੀਕ ਹੈ, ਉਸੇ ਜ਼ਮੀਨ ਦਾ ਰੇਟ ਇਹ ਜਦੋਂ ਦੇ ਰਹੇ ਸੀਗੇ ਤੀਹ ਤੋਂ ਬੱਤੀ ਲੱਖ ਰੁਪਇਆ ਦੇ ਰਹੇ ਸੀ।
ਹੂੰ ਠੀਕ ਹੈ, ਹੂੰ ਇਹ ਇਹ ਰੇਟ ਤੈਅ ਕੌਣ ਕਰਦਾ ਹੈ ਜੇਜੀ ਸਾਹਿਬ?
ਫਿਰ ਉਹ
ਇਹ ਰੇਟ ਤੈਅ ਕਿਹਨੇ ਕੀਤੇ ਹੈ?
ਰੇਟ ਇਹ ਦੋਨੋਂ ਗਵਰਨਮੈਂਟਸ ਬੈਠ ਕੇ ਕਰਦੀਆਂ ਜੀ।
ਅੱਛਾ, ਹੂੰ
ਇਹਦੇ ਵਿੱਚ ਕੀ ਹੈ, ਜਦੋਂ ਕੈਪਟਨ ਸਾਹਿਬ ਦੀ ਸਰਕਾਰ ਬਣੀ ਹੈ, ਇਹਨਾਂ ਨੇ ਕਲੈਕਟਰ ਰੇਟ ਘੱਟ ਕਰਤੇ ਤੇ ਪਬਲਿਕ ਬੜੀ ਖੁਸ਼ ਹੋਈ ਕਿ ਜਿਹੜੇ ਰਜਿਸਟਰੀ ਰੇਟ ਹੈ ਘੱਟ ਕੀਤੇ ਗਏ।
ਜੀ ਠੀਕ ਹੈ
ਪਰ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਜ਼ਮੀਨ ਐਕਵਾਇਰ ਕਰਨ ਲਈ ਘੱਟ ਕੀਤੇ ਗਏ ਸੀਗੇ।
ਹੂੰ ਓਕੇ। ਹੂੰ ਹੂੰ
ਕਿੱਥੇ ਵਧਾਏ ਜਾਂਦੇ ਆ ਜਦੋਂ ਜ਼ਮੀਨ ਐਕਵਾਇਰ ਹੁੰਦੀ ਹੈ, ਇਹਨਾਂ ਨੇ ਉਹਦੇ ਰੇਟ ਘਟਾਤੇ।
ਹੂੰ ਹੂੰ
ਜਦੋਂ ਜ਼ਮੀਨਾਂ ਦੇ ਰੇਟ ਵੱਧ ਰਹੇ ਆ ਤਾਂ ਕਲੈਕਟਰ ਰੇਟ ਘਟਾਏ ਕਿਉਂ ਗਏ? Who is ਰਿਸਪੌਂਸਿਬਲ?
ਹੂੰ ਹੂੰ ਬਿਲਕੁਲ ਠੀਕ।
ਜ਼ਿੰਮੇਵਾਰ ਕੌਣ ਹੈ? ਹਰ ਜਗ੍ਹਾ ਤੇ ਮਤਲਬ ਜਿਹੜਾ ਕਿਸਾਨਾਂ ਨੂੰ ਇਹ ਅਨਪੜ੍ਹ ਸਮਝਦੇ ਆ, ਧੋਖਾਧੜੀ ਦੇ ਵਿੱਚ ਰੱਖਦੇ ਆ ਲੋਕ।
ਹੂੰ ਜੇਜੀ ਸਾਹਿਬ, ਇਹ ਵੀ ਇਹ ਵੀ ਸੁਣਨ ਦੇ ਵਿੱਚ ਆਇਆ ਸੀਗਾ ਕਿ ਇੱਕ ਥਾਂ ਦਾ ਰੇਟ ਹੋਰ ਹੈ, ਦੂਜੀ ਥਾਂ ਦਾ ਰੇਟ ਹੋਰ ਹੈ, ਨਾਲ ਲੱਗਦੇ ਕਿਲੇ ਦਾ ਰੇਟ ਹੋਰ ਹੈ ਤੇ ਇਧਰਲੇ ਪਾਸੇ ਹੋਰ ਹੈ ਰੇਟ।
ਬਿਲਕੁਲ ਬਿਲਕੁਲ ਇਹੀ ਹੋ ਰਿਹਾ ਸੀ ਪਹਿਲਾਂ।
ਹੂੰ
ਤੁਸੀਂ ਇੱਕ ਚੀਜ਼ ਨੂੰ, ਤੁਹਾਡੇ ਮੈਂ ਚੈਨਲ ਤੇ ਪਹਿਲਾਂ ਵੀ ਆਇਆ ਸੀਗਾ, ਇੰਟਰਵਿਊ ਹੋਈ ਸੀ, ਤਾਂ ਉਸ ਵੇਲੇ ਮੈਂ ਦੱਸਿਆ ਸੀਗਾ ਵੀ ਇੱਕ ਜ਼ਮੀਨ ਦਾ ਰੇਟ ਹੈ ਬੱਤੀ ਲੱਖ ਰੁਪਇਆ ਤੇ ਇੱਕ ਜ਼ਮੀਨ ਦਾ ਰੇਟ ਇਹ ਬਾਹਠ ਲੱਖ ਰੁਪਇਆ ਦੇ ਰਹੇ ਆ।
ਹਾਂਜੀ ਹਾਂਜੀ, ਯਾਦ ਹੈ ਮੈਨੂੰ ਜੀ। ਹੂੰ ਹੂੰ
ਜ਼ਮੀਨ ਸੇਮ ਹੈ, ਉਹਦੀ ਪੈਦਾਵਾਰ ਸੇਮ ਹੈ, ਈਚ ਐਂਡ ਐਵਰੀਥਿੰਗ।
ਹੂੰ ਹੂੰ
ਉੱਥੇ ਫਿਰ ਕਿੱਥੇ ਗਲਤੀਆਂ ਹੋ ਰਹੀਆਂ ਇਹਨਾਂ ਤੋਂ?
ਹੂੰ ਇਹਦੇ ਵਿੱਚ ਤੁਹਾਨੂੰ ਲੱਗਦਾ ਕਿ ਕੋਈ ਮਿਲੀ ਭੁਗਤ ਵੀ ਹੋ ਸਕਦੀ ਹੈ?
ਆ ਬੜਾ ਕੁਝ ਸੀਗਾ ਜੀ ਜੋ ਅਸੀਂ ਇਹਦੇ ਵਿੱਚ ਲੜ ਲੜ ਕੇ, ਪਰ ਲੋਕ ਸੀਗੇ ਜਿਹੜੇ ਉਹਨਾਂ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਸੀਗੀਆਂ ਉਹਨਾਂ ਨੂੰ ਇਹਨਾਂ ਨੇ ਬੌਂਡ ਕਰਤਾ ਸੀਗਾ, ਉਹਦੇ ਤੇ ਲੋਨ ਨਹੀਂ ਲੈ ਸਕਦੇ ਸੀਗੇ, ਤੇ ਮਤਲਬ ਕਿਸਾਨ ਕਾਫੀ ਔਖਾ ਸੀਗਾ। ਫਿਰ ਕਰ ਕਰਾ ਕੇ ਸੱਠ ਬਾਹਠ ਲੱਖ ਰੁਪਏ ਤੱਕ ਅਸੀਂ ਲੜ ਲੁੜ ਕੇ ਲੈ ਕੇ ਗਏ ਆ।
ਹੂੰ
ਹੁਣ ਅਸੀਂ ਜਾ ਰਹੇ ਹਾਂ ਜੀ ਆਰਬੀਟ੍ਰੇਟਰ ਕੋਲ ਤੁਰੇ ਫਿਰਦੇ ਆ, ਕੋਈ ਪੁੱਛਦਾ ਨਹੀਂਗਾ।
ਚਲੋ ਜੇਜੀ ਸਾਹਿਬ, ਮੇਰੇ ਨਾਲ ਬਣੇ ਰਹਿਣਾ, ਮੈਂ ਇੱਕ ਮਿੰਟ ਵਾਪਸ ਆਇਆ ਤੁਹਾਡੇ ਕੋਲ। ਚੰਨੀ ਸਾਹਿਬ, ਆ ਤੁਹਾਡੇ ਸਾਹਮਣੇ ਇੱਕ ਕਿਸਾਨ ਆਪਣੀ ਵਿਅਥਾ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਠੱਗੀ ਠੋਰੀ ਹੋ ਰਹੀ ਹੈ। ਮਤਲਬ ਪਹਿਲਾਂ ਕਿਸੇ ਜ਼ਮੀਨ ਨੂੰ ਅਕਵਾਇਰ ਕਰਨ ਦੇ ਲਈ ਰੇਟ ਕਰੋੜ ਕਰੋੜ ਮਿਲਦਾ ਹੋਵੇ, ਹੋਣਾ ਤਾਂ ਇਹ ਚਾਹੀਦਾ ਸੀ ਕਿ ਉਹ ਦੁੱਗਣਾ ਹੋਣਾ ਚਾਹੀਦਾ ਸੀ, ਪਰ ਉਹ ਘੱਟ ਕੇ ਪੰਜਾਹ ਲੱਖ ਰੁਪਏ ਤੇ ਤੀਹ ਲੱਖ ਰੁਪਏ ਤੇ ਆ ਗਿਆ। ਇਹ ਕਿਵੇਂ ਪੋਸੀਬਲ ਹੈ?
ਦੇਖੋ, ਮੈਂ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਹੈਗਾ ਕਿ ਜਿਹੜਾ ਕਲੈਕਟਰ ਰੇਟ ਹੈਗਾ ਉਹ ਸੈਂਟਰਲ ਗਵਰਨਮੈਂਟ ਨਹੀਂ ਡਿਟਰਮਿਨ ਕਰਦੀ।
ਹੂੰ
ਕਲੈਕਟਰ ਰੇਟ ਨੂੰ ਵਧਾਉਣਾ ਹੈਗਾ ਹਮੇਸ਼ਾ ਵੱਧਦਾ ਹੀ ਰਿਹਾ। ਮੈਂ ਤਾਂ ਪਹਿਲੀ ਵਾਰ ਸੁਣਿਆ ਕਿ ਕਲੈਕਟਰ ਰੇਟ ਵੀ ਘਟਾ ਤੇ, ਇਹ ਪਤਾ ਨਹੀਂ ਕਿਹੋ ਜਿਹੀ ਸਰਕਾਰ ਸੀ, ਜਾਂ ਹੋ ਸਕਦਾ ਕਿਉਂਕਿ ਸਰਕਾਰ ਨੂੰ ਵੀ ਨੁਕਸਾਨ ਹੈ, ਸਟੈਂਪ ਡਿਊਟੀ ਘੱਟ ਮਿਲੇਗੀ।
ਹੂੰ ਬਿਲਕੁਲ, ਸਟੈਂਪ ਡਿਊਟੀ।
ਪਰ ਹੋ ਸਕਦਾ ਕੋਈ ਲੌਬੀ ਹੋਵੇ ਜਿਹੜੀ ਕਹਿੰਦੀ ਹੋਵੇ ਵੀ ਅਸੀਂ ਸਾਡੇ ਕੋਲ ਇੱਕ ਨੰਬਰ ਦੇ ਪੈਸੇ ਘੱਟ ਹੈ, ਤਾਂ ਇਸ ਕਰਕੇ ਤੁਸੀਂ ਕਲੈਕਟਰ ਰੇਟ ਘਟਾ ਦਿਓ।
ਸਬੂਤ ਦੇ ਸਕਦਾ
ਇਹ ਵੀ ਹੋ ਸਕਦਾ, that could be the
ਨਹੀਂ ਹੋਏਗਾ ਜੱਜੀ ਸਾਹਿਬ, ਉਹ ਮਨਾ ਨਹੀਂ ਕਰ ਰਹੇ, ਉਹ ਕਹਿੰਦੇ ਹੋਏਗਾ ਹੋਏਗਾ, ਪਰ ਬੜਾ ਸੁਣਨ ਦੇ ਵਿੱਚ ਅਜੀਬ ਲੱਗ ਰਿਹਾ ਉਹ ਕਹਿ ਰਹੇ।
ਹਾਂ, ਤਾਂ ਮੈਂ ਇਹ ਕਹਿ ਰਿਹਾ ਕਿ ਦੇਖੋ, ਜੇ ਮੰਨ ਲਓ ਜਿਹੜੀ ਸਟੇਟ ਗਵਰਨਮੈਂਟ ਹੈ, ਜਿਸ ਤਰ੍ਹਾਂ ਹੁਣ ਇਹ ਕਹਿ ਰਹੇ ਨੇ ਜੇਜੀ ਸਾਹਿਬ ਕਿ ਜੀ ਅਸੀਂ ਵਧਾ ਲਿਆ ਰੇਟ, ਤੇ ਕੋਈ ਵੀ ਜਿਹੜੀ ਅਥਾਰਟੀ ਹੈਗੀ ਹੈ, ਕੋਈ ਵੀ ਸਪੀਕਿੰਗ ਆਰਡਰ ਪਾਸ ਕਰਕੇ ਪਾਰਟਿਕੂਲਰ ਜਿਹੜਾ ਜਸਟੀਫਾਈਡ ਆਰਡਰ ਹੋਏਗਾ ਉਹਦੇ ਪਾਸ ਕਰਕੇ ਉਹ ਰੇਟ ਨੂੰ ਅੱਗੇ ਪਿੱਛੇ ਕਰ ਸਕਦੀ ਹੈ। ਇਹ ਵੀ ਵਿੱਚੋਂ ਐਗਜ਼ੈਂਪਸ਼ਨ ਦੇ ਸਕਦੀ ਹੈ ਵੀ ਹੋ ਸਕਦਾ ਰਜਿਸਟਰੀਆਂ ਘੱਟ ਮੁੱਲ ਤੇ ਹੋਈਆਂ ਹੋਣ, ਪਰ ਇਸ ਵੇਲੇ ਮਾਰਕੀਟ ਪ੍ਰਾਈਸ ਆ ਹੈਗੀ ਹੈ, ਤਾਂ ਉਹਦੇ ਮੁਤਾਬਕ, ਹਾਲਾਂਕਿ ਜਿਹੜੀ ਆਪਾਂ ਲੈਂਡ ਐਕਵਾਇਰ ਕਰਦੇ ਹਾਂ ਉਹਦੇ ਨਾਲ ਤਾਂ ਕੰਪਨਸੇਸ਼ਨ ਵੀ ਵੱਧ ਮਿਲਦਾ ਹੈਗਾ, ਫਿਰ ਡਿਸਪਲੇਸਮੈਂਟ ਦਾ ਵੀ ਕਿੰਨੀਆਂ ਚੀਜ਼ਾਂ ਹੋਰ ਨੇ ਜਿਹੜੀਆਂ ਉਹਦੇ ਚ ਐਕਸਗ੍ਰੇਸ਼ੀਆ ਕੀ ਕਹਿ ਲਓ, ਮਕਾਨਾਂ ਦਾ ਕੀ ਕਹਿ ਲਓ, ਤੁਹਾਡੀ ਜੇ ਤੁਸੀਂ ਉੱਥੋਂ ਮਤਲਬ ਡਿਸਪਲੇਸ ਹੋ ਰਹੇ ਆ ਉਹਦਾ ਵੀ ਤੁਹਾਨੂੰ ਰਿਲੀਫ ਮਿਲਦਾ, ਬੜੇ ਚੀਜ਼ਾਂ ਇਕੱਠੀਆਂ। ਤਾਂ ਮਤਲਬ ਮੈਂ ਕਹਿੰਦਾ ਕਿ ਦੇਖੋ, ਭਾਰਤ ਸਰਕਾਰ ਜੇ ਤੁਹਾਨੂੰ ਲੱਗਦਾ ਹੈ ਵੀ ਘੱਟ ਹੈ ਪੈਸੇ, ਤੁਸੀਂ ਹੋਰ ਮੰਗੋ।
ਬਿਲਕੁਲ,
ਕੋਈ ਗੱਲ ਤਾਂ ਕਰੋ। ਇਹ
ਅਸੀਂ ਗੱਲ ਕਰ, ਸਾਡੇ ਨਾਲ ਗੱਲ ਕਰ ਹੀ ਨਹੀਂ ਰਿਹਾ ਸੀ ਕੋਈ।
ਹੂੰ
ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਸਰ, ਹਰ ਬੰਦੇ ਨੂੰ ਰਿਕੁਐਸਟ ਕੀਤੀ ਹੈ।
ਹੂੰ
ਨਹੀਂ ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਪੰਜਾਬ ਸਰਕਾਰ ਦੀ, ਕਿਉਂਕਿ ਹੁਣ ਵੀ ਜਦੋਂ ਇੰਨਾ ਰੌਲਾ ਪਿਆ ਹੈ, ਟ੍ਰਿਬਿਊਨ ਨੇ ਆਪਣੀ ਸਟੋਰੀ ਲਾਈ, ਉਹਦਾ ਇੰਨਾ ਇੰਪੈਕਟ ਹੋਇਆ ਕਿ ਗਵਰਨਮੈਂਟ ਆਫ ਇੰਡੀਆ ਦੇ ਵਿੱਚ NitinGadkari ਜੀ ਨੇ ਮੀਟਿੰਗਾਂ ਕੀਤੀਆਂ, ਹੁਣ ਆਨਰੇਬਲ ਪ੍ਰਾਈਮ ਮਿਨਿਸਟਰ ਵੀ ਕਰ ਰਹੇ ਆ, ਔਰ ਇੱਥੋਂ ਵੀ ਫਿਰ ਇਹਨਾਂ ਨੂੰ ਬੁਲਾਇਆ, ਹਾਈ ਕੋਰਟ ਨੇ ਵੀ ਕਿਹਾ, ਝਾੜ ਵੀ ਪਾਈ, ਫਿਰ ਪੁਲਿਸ ਨੂੰ ਵੀ ਕਿਹਾ। ਮੈਂ ਕਹਿੰਦਾ ਕਿ ਇਹੋ ਜੀ ਕੋਈ ਗੱਲ ਨਹੀਂ, ਐਡਾ ਵੱਡਾ ਕੋਈ ਮਸਲਾ ਨਹੀਂ ਜਿਹਦਾ ਹੱਲ ਨਹੀਂ ਹੈਗਾ।
ਨਹੀਂ ਹੈਗਾ।
ਹੁਣ ਆਪਾਂ ਲੈਂਡ ਪੂਲਿੰਗ ਕਰਦੇ ਜਿਹੜੀ ਲੈਂਡ ਪੂਲਿੰਗ ਦੀ
ਹਾਂ। ਹਾਂ, ਬਿਲਕੁਲ ਠੀਕ ਹੈ ਸਰ।
ਨਹੀਂ, ਅਪਾਰਟ ਹਰਪ੍ਰੀਤ ਜੀ, ਅਪਾਰਟ ਫਰੋਮ that, ਇੱਕ ਵਾਰ ਜੇ ਕੰਪਨਸੇਸ਼ਨ ਵੀ ਅਨਾਉਂਸ ਹੋ ਗਿਆ, ਅਵਾਰਡ ਅਨਾਉਂਸ ਕਰਤਾ, ਉਸ ਤੋਂ ਬਾਅਦ ਵੀ ਨੈਸ਼ਨਲ ਹਾਈਵੇ ਐਕਟ ਦੇ ਅੰਦਰ there is a provision three G five ਜਿਹੜਾ ਇਨਹਾਂਸਮੈਂਟ ਵਾਸਤੇ ਕਹਿੰਦਾ ਹੈ ਕਿ ਤੁਸੀਂ ਇਨਹਾਂਸਮੈਂਟ ਵਾਸਤੇ ਜਾ ਸਕਦੇ ਹੋ।
ਹਾਂਜੀ ਹਾਂਜੀ,
ਇਹਦਾ ਮਤਲਬ ਇਹ ਨਹੀਂ ਹੋਇਆ ਕਿ ਤੁਸੀਂ ਰੋਡ ਜਾਮ ਕਰ ਦਿਓ, ਤੁਸੀਂ ਟੋਲ ਜਾਮ ਕਰ ਦਿਓ, ਤੁਸੀਂ ਡਿਵੈਲਪਮੈਂਟ ਦਾ ਕੰਮ ਤਾਂ ਨਾ ਰੋਕੋ ਨਾ।
Sir sir S D M
There is a procedure.
ਕਿ ਤੁਸੀਂ ਫਰਦਰ ਨਹੀਂ ਜਾ ਸਕਦੇ, ਕਿਸੇ ਕੋਰਟ 'ਚ ਨਹੀਂ ਜਾ ਸਕਦੇ। ਅਸੀਂ ਰਿਕੁਐਸਟ ਕਰ ਕਰਕੇ ਉਹ ਐਫੀਡੇਵਿਟ ਦਵਾਏ ਆ ਕਿਸਾਨਾਂ
ਨਹੀਂ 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 ਬਾਈ ਜੀ, ਗਲਤ ਫਹਿਮੀ ਹੈ ਤੁਹਾਡੀ ਬਿਲਕੁਲ। ਇਨਹੈਂਸਮੈਂਟ ਆਫ ਕੰਪਨਸੇਸ਼ਨ ਥ੍ਰੀ ਜੀ ਫਾਈਵ ਦੇ ਅੰਦਰ, N H A I act ਦੇ ਅੰਦਰ there is a provision. ਤੁਸੀਂ ਇਨਹੈਂਸਮੈਂਟ ਵਾਸਤੇ ਜਾ ਸਕਦੇ ਹੋ, ਆਰਬਿਟ੍ਰੇਸ਼ਨ ਵਾਸਤੇ ਜਾ ਸਕਦੇ ਹੋ, ਉਸ ਤੋਂ ਬਾਅਦ ਚੌਂਤੀ ਚ ਜਾ ਸਕਦੇ ਹੋ, ਸੈਂਤੀ ਹਾਈ ਕੋਰਟ ਜਾ ਸਕਦੇ ਹੋ।
ਸਰ, ਕਿਸਾਨਾਂ ਕਿਸਾਨ ਕਿੰਨਾ ਕੁ ਪੜ੍ਹਿਆ ਲਿਖਿਆ ਹੈ ਜਿਹਨੂੰ ਇਹ ਸਾਰੇ ਐਕਟ ਪਤਾ ਹੈ?
There is a procedure, there is a procedure of appeal also.
ਕਿਸਾਨ ਕਿੰਨਾ ਕੁ ਪੜ੍ਹਿਆ ਲਿਖਿਆ, ਕਿੰਨੇ ਪਰਸੈਂਟ ਸਰ ਕਿਸਾਨ ਕੋਰਟ 'ਚ ਜਾ ਸਕਦੇ ਆ ਇਹ ਸਾਰੇ ਲਾਜ਼ ਨੂੰ ਲੈ ਕੇ?
ਜੇਜੀ ਸਾਹਿਬ, ਤੁਸੀਂ ਪੰਜਾਬ ਦੀ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਗੱਲ ਨਹੀਂ ਕੀਤੀ? ਕਿਉਂਕਿ ਸਥਾਨਕ ਭਾਵੇਂ ਪਟਵਾਰੀ ਹੋਣ, ਤਹਿਸੀਲਦਾਰ ਹੋਣ, ਉਹਨਾਂ ਦੇ ਹੱਥ ਤਾਂ ਬਹੁਤ ਕੁਝ ਹੈ।
ਬਸ ਹੋ ਗਈ। ਸਰ, ਸਾਨੂੰ ਸਰ, ਕੁਝ ਨਹੀਂ ਹੈਗਾ, ਸਭ ਨੇ ਹੱਥ ਖੜੇ ਕੀਤੇ ਸਰ।
ਹੂੰ
ਐਸਡੀਐਮਸ ਨੇ ਹੱਥ ਖੜੇ ਕਰਤੇ, ਤਹਿਸੀਲਦਾਰਾਂ ਨੇ ਹੱਥ ਖੜੇ ਕਰਤੇ। ਫਿਰ ਉਸ ਤੋਂ ਬਾਅਦ ਸਾਡੇ ਕੋਲ ਸਿਰਫ ਇੱਕੋ ਹੀ ਰਸਤਾ ਰਹਿ ਗਿਆ ਸੀ, ਰੋਡ ਜਾਮ ਕਰਨਾ, ਜਿਹਦੇ ਤੇ ਸਰ ਸਾਰਿਆਂ ਨੂੰ ਪ੍ਰੋਬਲਮ ਹੁੰਦੀ ਸੀਗੀ।
ਹੂੰ ਬਿਲਕੁਲ ਠੀਕ। ਮਹਿਤਾ ਸਾਹਿਬ, ਹੁਣ ਕੋ ਕੋਈ ਰਾਹ ਨਿਕਲਦਾ ਨਜ਼ਰ ਆ ਰਿਹਾ? ਕਿਉਂਕਿ ਇਕੱਤੀ ਤਰੀਕ ਨੂੰ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਨੇ ਵੀ ਮੀਟਿੰਗ ਸੱਦ ਲਈ ਹੈ, ਜਿਹਦੇ ਵਿੱਚ ਅ, ਜ਼ਿਕਰ ਕੀਤਾ ਜਾ ਰਿਹਾ ਕਿ ਪੰਜਾਬ ਦੀ ਗੱਲ ਜ਼ਰੂਰ ਹੋਏਗੀ।
ਸਰ, ਇੱਕ ਵੀ ਕਿਸਾਨ ਨਹੀਂ ਜਾ ਰਿਹਾ ਉਹਦੇ 'ਚ, ਇੱਕ ਵੀ ਕਿਸਾਨ ਇਨਵਾਈਟਡ ਨਹੀਂ ਹੈਗਾ ਉਹਦੇ 'ਚ।
ਜਿਹੜੀ ਦੋ ਦਿਨ ਪਹਿਲਾਂ ਜਿਹੜੀ ਦੋ ਦਿਨ ਪਹਿਲਾਂ ਗਡਕਰੀ ਸਾਹਿਬ ਨੇ ਮੀਟਿੰਗ ਕੀਤੀ ਹੈ, ਉਹਦੇ ਅੰਦਰ ਪੰਜਾਬ ਨੂੰ ਰੈੱਡ ਫਲੈਗ ਕੀਤਾ ਹੈ।
ਮਿੰਟ, ਇੱਕ ਮਿੰਟ ਜੀ ਸਾਹਿਬ।
ਰੈੱਡ ਫਲੈਗ ਕਰਕੇ ਇਹ ਕਿਹਾ ਕਿ ਤੁਸੀਂ ਜਾਂ ਤਾਂ ਪ੍ਰੋਜੈਕਟਸ ਨੂੰ ਠੀਕ ਠਾਕ ਕਰਾ ਲਓ, ਜੇ ਨਹੀਂ ਹੋਏਗਾ ਤੇ ਇਹ ਪ੍ਰੋਜੈਕਟਸ ਨੂੰ ਲੈ ਕੇ ਆਪਾਂ ਕਿਸੇ ਹੋਰ ਸਟੇਟ 'ਚ ਚਲੇ ਜਾਣਾ ਹੈ। ਦੇਖੋ, ਡਿਵੈਲਪਮੈਂਟ ਦਾ ਕੰਮ ਤਾਂ ਰੁਕਦਾ ਨਹੀਂ ਹੈਗਾ।
ਜੀ ਜੀ
ਸੈਂਟਰ ਗਵਰਨਮੈਂਟ ਨੇ project, there is already a fund, ਉਹ ਪੰਜਾਬ ਨੂੰ ਨਹੀਂ ਦੇਣਗੇ, ਕਿਸੇ ਹੋਰ ਸਟੇਟ ਨੂੰ ਦੇ ਦੇਣਗੇ। ਮੇਬੀ ਹਰਿਆਣੇ 'ਚ ਥੋੜਾ ਸਿਸਟਮ ਬੈਟਰ ਹੋ ਜਾਊਗਾ, ਹਿਮਾਚਲ 'ਚ ਬੈਟਰ ਹੋ ਜਾਊਗਾ, ਜੇ ਐਂਡ ਕੇ ਬੈਟਰ ਹੋ ਜਾਊਗਾ ਜੀ।
ਨੁਕਸਾਨ ਪੰਜਾਬ ਦਾ ਹੀ ਹੋਣਾ।
ਤੇ ਇਕੱਤੀ ਤਰੀਕ ਨੂੰ ਹੁਣ ਦੇਖੋ, ਸ਼ਾਇਦ ਪੀਐਮ ਸਾਹਿਬ ਦੀ ਮੀਟਿੰਗ ਹੈ, ਤਦ ਤੱਕ ਕੁਝ ਗੁੱਡ ਸੈਂਸ ਪ੍ਰੀਵੇਲ ਹੋ ਜੇ ਪੰਜਾਬ ਸਰਕਾਰ ਦੇ ਉੱਤੇ, because ਹੁਣ ਜਿਹੜੀ ਮੀਟਿੰਗ ਹੋਈ ਸੀ, the union minister was present, ਦੋਨੋਂ ਐਮਓਐਸ ਆਏ ਹੋਏ ਸੀ, ਪੰਜਾਬ ਦੇ ਮੰਤਰੀ ਆਏ ਹੋਏ ਸੀ, ਬਟ ਸੀਐਮ ਸਾਹਿਬ ਪਤਾ ਨਹੀਂ ਉਹਨਾਂ ਨੂੰ ਕੀ ਉਹਨਾਂ ਦੇ ਜੀ ਚ ਆਈ, ਸੋਚਿਆ ਕਿ ਮੈਂ ਜਾਣਾ ਹੀ ਨਹੀਂ ਮੀਟਿੰਗ 'ਚ, ਉਹ ਗਏ ਨਹੀਂ ਮੀਟਿੰਗ 'ਚ।
ਹਾਂ।
ਇੰਨੀ ਇੰਪੋਰਟੈਂਟ ਮੀਟਿੰਗ ਸੀ ਪੰਜਾਬ ਵਾਸਤੇ। ਵਹੀ ਤਾਂ ਗੱਲ ਮੈਂ ਤੁਹਾਨੂੰ ਕਹਿ ਰਿਹਾ ਨਾ ਜੀ, ਪੰਜਾਬ ਨੂੰ ਲੈ ਕੇ ਪੰਜਾਬ ਸਰਕਾਰ ਸੀਰੀਅਸ ਹੀ ਨਹੀਂ ਹੈਗੀ, ਨਾ ਇਹਨਾਂ ਦੀ ਕੋਈ ਨੀਤੀ ਹੈ, ਨਾ ਇਹਨਾਂ ਦੀ ਕੋਈ ਸੋਚ ਹੈ।
ਹੂੰ ਕਿਉਂਕਿ ਜੇ ਇੱਕ ਅੱਧਾ ਵੀ ਕੋਈ ਪ੍ਰੋਜੈਕਟ ਹੋਵੇ, ਉਹਦੇ ਲਈ ਵੀ ਜੀ ਜਾਨ ਲਾ ਦਿੱਤੀ ਜਾਂਦੀ ਹੈ ਕਿਸੇ ਵੀ ਸਟੇਟ ਦੇ ਚੀਫ ਮਿਨਿਸਟਰ ਵੱਲੋਂ, ਪਰ ਇੱਥੇ ਤਾਂ ਪ੍ਰੋਜੈਕਟ ਕਿੰਨੇ ਸਾਰੇ ਸੀ।
ਜੀ ਕੋਸ਼ਿਸ਼ ਕਰਦੇ ਹੈ, ਆਏ ਹੋਏ ਪ੍ਰੋਜੈਕਟ ਪ੍ਰੋਜੈਕਟਾਂ ਨੂੰ ਜਾਣ ਦੇ ਰਹੇ ਜੀ ਇਹ ਤਾਂ।
ਸਰ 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 ਇੱਕ ਮੀਟਿੰਗ ਸਰ ਇੱਕ ਮੀਟਿੰਗ ਲੈਣ ਲਈ ਸਾਨੂੰ ਕੈਪਟਨ ਸਾਹਿਬ ਦਾ ਦੋ ਮਹੀਨੇ ਮਹਿਲ ਘੇਰ ਕੇ ਰੱਖਣਾ ਪਿਆ ਸਰ।
ਹਾਂ ਹਾਂਜੀ ਜੀ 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 ਹੂੰ ਹੂੰ
ਸਾਡੇ ਸਰ ਘੱਟੋ ਘੱਟ ਸੱਠ ਬੰਦਿਆਂ ਤੇ ਪਰਚੇ ਦਰਜ ਹੋਏ।
ਮਾਨ ਸਾਹਿਬ ਨਾਲ ਤੁਹਾਡੀ ਮੀਟਿੰਗ ਹੋਈ ਜੇਜੀ ਸਾਹਿਬ ਕਦੇ ਕੋਈ ਨਹੀਂ?
ਸਰ ਸਰ ਬਹੁਤ ਕੋਸ਼ਿਸ਼ ਕਰ ਲਈ, ਬਹੁਤ ਕੋਸ਼ਿਸ਼ ਕਰ ਲਈ ਸਰ। ਡੀਸੀ ਸਭ ਤੋਂ ਵੱਡਾ ਹੁੰਦਾ ਡਿਸਟ੍ਰਿਕਟ ਦਾ, ਉਹਨਾਂ ਨੇ ਹੱਥ ਖੜੇ ਕਰਤੇ।
ਜੀ।
ਮੈਡਮ ਪਟਿਆਲੇ ਦੇ ਡੀਸੀ ਮੈਡਮ ਨੇ ਹੱਥ ਖੜੇ ਕਰਤੇ, ਕਹਿੰਦੇ ਮੈਂ ਮੀਟਿੰਗ ਨਹੀਂ ਦਵਾ। ਇੱਕ ਮੀਟਿੰਗ ਸਰ, ਪੈਸੇ ਤਾਂ ਦੂਰ ਦੀ ਗੱਲ ਹੈ।
ਹੂੰ ਬੜੀ ਬਦਕਿਸਮਤੀ ਹੈ ਮਤਲਬ ਅ, ਆਪਣੇ ਆਪ ਦੇ ਵਿੱਚ, ਕਿਉਂਕਿ ਬੀਇੰਗ ਅ ਪੰਜਾਬੀ ਜੋ ਤੁਸੀਂ ਸੋਚਦੇ ਹੋ, ਤੁਹਾਡੇ ਹੱਥ ਦੇ ਵਿੱਚ ਆਏ ਹੋਏ ਇੰਨੇ ਵੱਡੇ ਪ੍ਰੋਜੈਕਟ ਤੁਹਾਡੇ ਹੱਥਾਂ ਦੇ ਵਿੱਚੋਂ ਅੱਖਾਂ ਦੇ ਸਾਹਮਣੇ ਨਿਕਲ ਰਹੇ ਨੇ, ਜਾ ਰਹੇ ਨੇ।
ਸਰ, ਆਫੀਸਰ ਲੌਬੀ ਮੈਨੂੰ
ਆਮ ਤੌਰ ਤੇ ਅਸੀਂ ਹਮੇਸ਼ਾ ਇਹ ਗਿਲਾ ਕਰਦੇ ਹਾਂ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀਆਂ ਸਰਕਾਰਾਂ ਕਰਦੀਆਂ ਨੇ ਔਰ ਕਰਦੀਆਂ ਰਹੀਆਂ ਵੀ ਨੇ, ਇਸ ਦੇ ਵਿੱਚ ਕੋਈ ਦੋਰਾਏ ਨਹੀਂ ਹੈ। ਪਰ ਜੇ ਹੁਣ ਕੋਈ ਪ੍ਰੋਜੈਕਟ, ਕਰੋੜਾਂ ਰੁਪਇਆਂ ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਆ ਰਹੇ ਨੇ, ਤਾਂ ਸੀਰੀਅਸਨੈਸ ਨਾ ਹੋਣ ਕਰਕੇ ਇਹ ਪ੍ਰੋਜੈਕਟ ਹੱਥੋਂ ਜਾ ਰਹੇ ਨੇ। ਮੇਰੇ ਕੋਲ ਸਮਾਂ ਘੱਟ ਹੈ, ਮੈਂ ਇੱਕ ਹੋਰ ਵਿਸ਼ੇ ਤੇ ਵੀ ਡਿਬੇਟ ਕਰਨੀ ਹੈ। ਬਹੁਤ ਬਹੁਤ ਧੰਨਵਾਦ ਮਹਿਮਾਨਾਂ ਦਾ। ਇਸ ਵਿਸ਼ੇ ਤੇ ਦੁਬਾਰਾ ਜ਼ਰੂਰ ਚਰਚਾ ਲੈ ਕੇ ਆਵਾਂਗੇ ਕਿਉਂਕਿ ਇਹ ਵਿਸ਼ਾ ਬਹੁਤ ਵੱਡਾ ਹੈ।